ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਟਾਈਮ ਛੇ ਵੱਜ ਕੇ ਉੱਨੀ ਦਾ ਹੋ ਗਿਆ ਤੇ ਟਰੈਕਟਰ ਆਪਾਂ ਕਰਦੇ ਗਰਮ। ਦੋਨੇ ਟਰੈਕਟਰ ਘਰੋਂ ਚੱਲੇ ਆ, ਜੌਂਡੀਅਰ ਤੇ ਰੈੱਡ ਹਾਰਸ, ਕਣਕ ਬੀਜਣ। ਅੱਜ ਕੱਲ੍ਹ ਨਾਲੋਂ ਪਹਿਲਾਂ ਜਾਣ ਦਾ ਸੋਚਿਆ ਸੀਗਾ, ਉਹ ਹੋ ਗਿਆ ਤੇ ਟਾਈਮ ਨਾਲ ਸਾਰਾ ਕੁਝ ਹੋ ਗਿਆ। ਰਾਤ ਆਪਾਂ ਤਿਆਰੀ ਕਰ ਲਈ ਸੀਗੀ ਸਵੇਰ ਦੀ ਸਾਰੀ। ਚੱਲਦੇ ਆ ਹੁਣ। ਲਓ ਵੀ, ਜੌਂਡੀਅਰ ਚਲੇ ਗਿਆ ਮੂਹਰੇ। ਚੱਲ ਵੀ ਦੇਵ, ਆ ਤਾਂ ਦੇਵ ਵੀ ਉੱਠਿਆ ਫਿਰਦਾ। ਇੱਧਰਲੇ ਪਾਸੇ ਬਹਿ ਜਾ, ਸਾਫ਼ ਕੀਤਾ ਹੋਇਆ। ਤੇ ਆ ਜੌਂਡੀਅਰ ਘਰੋਂ ਨਿਕਲਦੇ ਸਾਰ ਸਾਹਮਣੇ ਆਪਣੇ ਗੁਰੂ ਘਰ ਆ ਜਾਂਦਾ। ਵਲੋਗ ਤਾਂ ਮੈਂ ਰੋਜ਼ ਬਣਾਉਣਾ, ਤੂੰ ਵਲੋਗ 'ਚ ਦਿਨਾਂ ਬਾਅਦ ਆਇਆ। ਚੱਲਦੇ ਆ ਖੇਤ। ਛੇ ਵੀਹ ਤੇ ਨਿਕਲ ਗਏ ਆਪਾਂ ਘਰੋਂ ਤੇ ਸੱਤ ਵਜੇ ਨੂੰ ਆਪਾਂ ਮੇਰੇ ਹਿਸਾਬ ਨਾਲ ਸੁਪਰ ਸੀਡਰ ਚਲਾ ਦਾਂਗੇ। ਹਾਂਜੀ, ਪਹੁੰਚ ਚੱਲੇ ਮੋਟਰ ਤੇ। ਹਾਂ ਵੀ, ਠੰਡ ਤਾਂ ਨੀ ਲੱਗਦੀ ਦੇਵ? ਮੈਨੂੰ ਲੱਗਦਾ ਤੈਨੂੰ ਠੰਡ ਲੱਗਦੀ ਆ, ਮੰਨਦਾ ਨਹੀਂ ਪਰ ਕਹਿੰਦੇ ਲੱਗਦੀ ਆ। ਲੈ ਕਹਿੰਦੇ ਯਾਰ। ਬਾਕੀ ਮੋਟਰ ਤੇ ਪਹੁੰਚਣ ਲੱਗਿਆ ਵਾ, ਸੁਪਰ ਸੀਡਰ ਵੀ ਲਈ ਆਉਂਦਾ ਚਾਚਾ ਉਧਰੋਂ। ਤੇ ਸਵੇਰੇ ਦੋ ਢਾਈ ਘੰਟੇ ਆਪਾਂ ਚਲਾ ਲੈਣਾ, ਮੁੜ ਕੇ ਮੈਂ ਜਾਣਾ ਵਾ, ਫੇਰ ਚਾਚਾ ਚਲਾ ਲੂਗਾ। ਆਪਾਂ ਤਾਂ ਹੀ ਪਹਿਲਾਂ ਆਏ ਆ ਅੱਜ ਵੀ ਸਵੇਰ ਵਾਲੀ ਸ਼ਿਫਟ ਥੋੜੀ ਜਿਹੀ ਮੈਂ ਲਾ ਜਾਣਾ। ਮੋਟਰ ਪਤਾ ਕਿਹੜੀ ਆ ਆਪਣੀ? ਮੋਟਰ ਪਤਾ ਕਿਹੜੀ ਆ? ਆਇਆ ਤਾਂ ਹੋਇਆ ਤੂੰ ਅੱਗੇ, ਤੈਨੂੰ ਕੁਰਕੁਰੇ ਖਵਾਏ ਸੀ। ਦੱਸ ਕਿਹੜੀ ਆ? ਅੱਗੇ ਕਿੰਨੀ ਗੱਲ ਏ? ਸਵੇਰੇ ਸਵੇਰੇ ਇੰਨਾ ਉੱਠ ਕੇ ਐਨਰਜੀ ਐਨਰਜੀ ਹੋ ਰਿਹਾ ਪੂਰਾ ਫੀਲ। ਕਿਹੜੀ ਆ? ਨਹੀਂ ਨਹੀਂ, ਉਹ ਨਹੀਂ ਹੈਗੀ, ਗਲਤ ਮੋਟਰ ਆ ਇਹ। ਆਪਣੀ ਤਾਂ ਪਈ ਤੇ ਹੀ ਆ। ਧੁੰਦ ਕਰਕੇ ਨਹੀਂ ਪਤਾ ਲੱਗਿਆ, ਜਾਣ ਕੇ ਦੇਖ। ਇਹ- ਇਹ ਵੀ ਨਹੀਂ ਹੈਗੀ, ਨਹੀਂ ਗੀ। ਇਹਨੂੰ ਕਹੀ ਜਾਂਦਾ ਹੁਣ ਕਿਸੇ ਦੀਆਂ ਮੋਟਰਾਂ ਬਣਾਈਆਂ ਜਾਂਦਾ ਆਪਦੀਆਂ। ਸੱਤ ਵੱਜ ਕੇ ਦਸ ਮਿੰਟ ਤੇ, ਸੱਤ ਵੱਜ ਕੇ ਪੰਜ ਮਿੰਟ ਤੇ ਹੀ ਚਲਾਤਾ ਸੀ ਉਦਾਂ ਦਾ। ਤੇ ਹੁਣ ਆ ਜਿਹੜੀ ਵਾਧੂ ਪਰਾਲੀ ਆ, ਅਸੀਂ ਇਹ ਖੰਡਾਉਣ ਲੱਗੇ ਹੋਏ ਆ, ਦੇਵ ਖੰਡਾਉਣ ਲੱਗਿਆ ਹੋਇਆ। ਮੈਂ ਡੰਡੇ ਨਾਲ ਇਕੱਠੀ ਕਰ ਦੇਣਾ ਹੁਣ ਆਹ ਪਰਾਲੀ ਸਾਰੀ। ਇਹ ਇੱਕ ਥਾਂ ਤੇ ਮਸ਼ੀਨ ਰੁਕੀ ਹੋਈ ਆ ਕਰਕੇ ਉਹਦੇ ਗਾਹ ਜਿਹਾ ਪੈ ਗਿਆ, ਮੋਟੀ ਵੱਧ ਆ। ਇੱਥੋਂ ਚੱਕ ਕੇ ਜਿੱਧਰ ਹੈ ਨਹੀਂ ਉਧਰ ਨੂੰ ਖੰਡਾ ਦੇਣਾ, ਜਿਵੇਂ ਆਹ ਦੇ ਇੱਥੇ ਹੈ ਨਹੀਂ, ਇੱਥੇ ਖੰਡਾ ਦੇਣੇ ਆ। ਹਾਂਜੀ ਬਾਈ ਜੀ, ਅੱਗੇ ਤੁਹਾਨੂੰ ਲਗੜਾਂ ਦਾ ਵੈਰੀ ਦਿਖਾਉਣੇ ਹੁੰਦੇ ਆ। ਅੱਜ ਲਗੜਾਂ ਦੇ ਵੈਰੀ ਤੋਂ ਅਸੀਂ ਚੇਂਜ ਕਰਕੇ ਬਣਾਤਾ ਪਰਾਲੀ ਖੰਡਾਉਣ ਵਾਲੀ ਮਸ਼ੀਨ। ਚੱਲ ਵੀ ਆਪਦਾ ਜਲਕਾ ਦਿਖਾ ਕੇ ਰਾ। ਇਹ ਬਾਹਰੋਂ ਇੰਪੋਰਟ ਕਰਾਈ ਆ ਪਰਾਲੀ ਖੰਡਾਉਣ ਵਾਲੀ, ਜਿੱਥੇ ਪਰਾਲੀ ਵੱਧ ਹੁੰਦੀ ਆ। ਦੇਖੋ ਦੇਖੋ ਦੇਖੋ, ਇਹ ਆ ਦੇਵ ਝੋਟਾ ਹੈ, ਝੋਟਾ ਪਰਾਲੀ ਦਾ ਮਿੰਟ ਚ ਖਣਾ ਆਂਦਾ ਇਹ ਸਾਰੀ। ਦੇਖੋ, ਬਾਹਰੋਂ ਇੰਪੋਰਟਡ ਮਸ਼ੀਨ ਹੈਗੀ ਬਾਈ। ਕਿਸੇ ਕੋਲ ਐ ਮਸ਼ੀਨ ਖੜਾਉਣ ਵਾਲੀ?
ਆ ਆਉਂਦਾ ਭੱਜਿਆ। ਹੈਗੀ ਕਿਸੇ ਕੋਲ ਇਹੋ ਜਿਹੀ ਮਸ਼ੀਨ ਵੀ ਪਰਾਲੀ ਐਂ ਖੜਾਵੇ? ਵੱਧ ਭਰ ਕੇ ਲੈ ਕੇ ਜਾ ਬਾਈ। ਚੱਕਦੇ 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 ਸਾਰੇ ਖੇਤ ਚ ਗੇੜੇ ਦੇ ਦੇ, ਪਰਾਲੀ ਕਿਤੇ ਇੱਕ ਥਾਂ ਤੇ ਨਾ ਪਈ ਹੋਵੇ, ਸਾਰੀ ਖੜਾ ਦੀ। ਇੱਕ ਉਹ ਲੱਗਿਆ ਹੈ ਰਾਜੂ, ਇਹ ਵੀ ਇੰਪੋਰਟਡ ਹੀ ਹੈ। ਚੱਕਦੇ ਚੱਕਦੇ ਦੁਬਾਰੇ ਇਕੱਠਾ ਕਰਕੇ ਜਾਈਂ ਢੇਰ ਚੰਗੀ ਤਰ੍ਹਾਂ ਭਰ ਕੇ ਜੇ ਲੈ ਕੇ ਜਾਇਆ ਕਰ ਮਸ਼ੀਨ, ਖਾਲੀ ਗੇੜਾ ਨਹੀਂ ਲਾਉਣਾ। ਚੱਲ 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 ਚੱਲ। ਲੋ ਵੀ ਧੁੰਦ ਪਈ ਹੋਈ ਆ, ਸੂਰਜ ਚੜਨ ਲੱਗ ਗਿਆ ਤੇ ਕੰਮ ਸਾਡਾ ਖਿੱਚਿਆ ਹੋਇਆ ਹਨਾ। ਅਸੀਂ ਤਿੰਨ ਜਣੇ ਪਰਾਲੀ ਖੰਡਾਈ ਜਾਂਦੇ ਆ ਤੇ ਚਾਚਾ ਬੀਜੀ ਜਾਂਦਾ ਵਾ। ਪਰਾਲੀ ਯਾਰ ਜਿੱਥੇ ਦੋ ਵਾਰ ਮਸ਼ੀਨ ਲੰਘ ਗਈ ਜਾਂ ਖੜ ਗਈ, ਬਾਹਲੀ ਜ਼ਿਆਦੇ ਆ, ਫਿਰ ਉਨੀ ਦਾਣਾ ਉੱਤੇ ਰਹਿੰਦਾ ਪਰਾਲੀ ਦੇ, ਤਾਂ ਕਰਕੇ ਖੰਡਾਉਣੀ ਪੈਂਦੀ ਆ। ਚੱਕ ਦੇ ਬੋਰੀ ਚੱਕ। ਬਾਕੀ ਲੋਰਾਂ ਗਿੱਲੀਆਂ ਹੋ ਗਈਆਂ, ਤੇਲ ਪਈ ਹੋਈ ਆ। ਆ ਤਾਂ ਹੀ ਸੱਤ ਵੀਹ ਤੇ ਚਲਾ ਤਾਂ ਸੀਗਾ ਤੇ ਤੀਜਾ ਗੇੜਾ ਖੇਤ ਦਾ ਆ ਤਾਂ ਅਸੀਂ ਅੱਧੇ ਘੰਟੇ ਨੂੰ ਘੰਟੇ ਨੂੰ ਬੀਜਿਆ ਲਓ ਤੇ ਪਰਲਾ ਖੇਤ ਰਹਿਣਾ, ਜਾਣੀ ਕਿ ਅੱਜ ਬਾਰਾਂ ਵਜੇ ਦੇ ਨੇੜੇ ਤੇੜ ਕਣਕ ਬੀਜੀ ਹੋਊ ਆਪਣੀ। ਬੀ ਅੱਧੀ ਅੱਧੀ ਬੋਰੀ ਚ ਪਾ ਲਿਆ ਤੇ ਕੇਰਾਂ ਦਾ ਬੀ ਨਾਲ ਭਰਤਾ, ਅੱਧੀ ਬੋਰੀ ਹੋਰ ਪਾ ਦੇਣੀ ਆਪਾਂ, ਉਨੀ ਕੁ ਸਪੇਸ ਹੋ ਗਈ ਹੋਣੀ ਆ ਉਹਦੇ ਵਿੱਚ, ਅੱਧੀ ਬੋਰੀ ਕਰ ਲਈ। ਕੀ ਆ ਇਹ?
ਕਣਕ।
ਬੀ ਆ ਇਹ।
ਕਣਕ।
ਉਹ ਭਰਾਵਾ ਕਣਕ ਨਹੀਂ, ਬੀ ਆ।
ਕਣਕ ਆ।
ਤੈਨੂੰ ਪਤਾ ਹੀ ਨਹੀਂ।
ਕਣਕ ਆ। ਆਹ ਦੇਖੋ,
ਉਹ ਬਸ ਹੁਣ ਤਾਂ ਠੰਡ ਵੀ ਹੈ ਨਹੀਂ ਯਾਰ, ਲਾ ਦੇ ਇਹਨੂੰ।
ਆਹ ਦੇਖੋ ਵੀ ਕਣਕ ਹੈਗੀ ਹੈ ਕਿ ਨਹੀਂ ਹੈਗੀ।
ਤੇ ਬੀ ਆਪਣਾ ਪੂਰਾ ਵਧੀਆ ਸੋਧਿਆ ਹੋਇਆ ਵਾ।
ਇਹ ਮੈਨੂੰ ਠੰਡ ਹੀ ਲੱਗਦੀ ਯਾਰ। ਮੈਂ ਇਹ ਮੈਂ ਤਾਂ ਇਹ ਮੈਂ ਤਾਂ ਪਾਇਆ ਹੋਇਆ ਸਿਰ ਚ ਉਹ ਨਾ ਪੈ।
ਤੇ ਉਹ ਚਲੇ ਗਿਆ ਟਰੈਕਟਰ, ਧੁੰਦ 'ਚ ਦੀਂਦਾ ਵੀ ਹੈ ਨਹੀਂ। ਜਦੋਂ ਆਹ ਖੇਤ ਦਾ ਇੱਕ ਗੇੜਾ ਰਹਿ ਗਿਆ ਜਾਂ ਦੋ ਰਹਿ ਗਏ, ਬਾ ਫੇਰ ਆਪਾਂ ਚੱਕ ਕੇ ਬੀ ਪਾ ਦੇਣਾ ਹੋਰ, ਠੀਕ ਆ। ਸੱਤ ਵੀਹ ਤੇ ਲੱਗੇ ਸੀਗੇ, ਅੱਠ ਨੌ ਹੋ ਗਏ ਤੇ ਇੱਧਰਲੇ ਖੇਤ 'ਚ ਰਹਿ ਗਏ ਦੋ ਗੇੜੇ। ਕੰਮ ਪੂਰਾ ਖਿੱਚ ਕੇ ਕਰੀਦਾ ਮੇਰੀ ਵੀਡੀਓ। ਬਸ ਆਹ ਖੇਤ ਰਹਿ ਗਿਆ, ਆਹ ਵੱਡਾ ਖੇਤ ਆ, ਉਹ ਸਿਖਰ ਤੇ ਕਰਾਂ ਘੁੰਮਦਾ ਉੱਪਰ ਦੀ। ਇਹ ਖੇਤ ਨੂੰ ਘੱਟੋ ਘੱਟ ਨਹੀਂ ਤਾਂ ਦੋ ਘੰਟੇ ਲੱਗ ਜਾਣੇ ਆ, ਮਤਲਬ ਬਾਰਾਂ ਵਜੇ ਤੋਂ ਪਹਿਲਾਂ ਅੱਜ ਵਿਹਲੇ ਹੋ ਜਾਣਾ, ਅੱਠ ਨੌ ਹੋ ਗਏ, ਟਾਈਮ ਨਾਲ ਹੀ ਵਿਹਲੇ ਹੋ ਜਾਣਗੇ। ਦੇਵ ਹਨਾ, ਦੇਵ ਤੇਰੇ ਲਈ ਕੀ ਆ ਰਿਹਾ ਘਰੋਂ? ਕਹਿੰਦਾ ਭੁੱਖ ਮੈਨੂੰ ਤਾਂ ਲੱਗਿਆ ਹੀ, ਕੰਮ ਕੋਈ ਕੀਤਾ ਨਹੀਂ ਇਹਨੇ ਡੱਕੇ ਦਾ, ਭੁੱਖ ਇਹਨੂੰ ਪਹਿਲਾਂ ਲੱਗਿਆ ਹੀ ਹੈ, ਭੁੱਖ ਤੈਨੂੰ ਪਹਿਲਾਂ ਲੱਗੇ।
ਕਿਉਂ ਨਹੀਂ ਕੀਤਾ? ਕਿਉਂ ਨਹੀਂ ਕੀਤਾ?
ਕੀ ਕੀਤਾ ਦੱਸ?
ਕੀ ਕਿਉਂ ਨਹੀਂ ਕੀਤਾ? ਇਹ ਸਾਰੀਆਂ ਚੁੱਗ ਚੁੱਗ ਪਾਈਆਂ।
ਕੀ ਇਹ ਕੀ ਆ?
ਆਹ ਪਤਾ ਨਹੀਂ।
ਕੀ ਹੈ ਇਹ? ਜਾ ਯਾਰ ਇਹ ਬੰਦੇ ਤੋਂ ਕੀ ਕਰਾਉਣਾ, ਇਹਨੂੰ ਇਹ ਨਹੀਂ ਪਤਾ ਕੀ ਆ। ਬਾਕੀ ਚੱਲੀ ਜਾਂਦਾ ਸੁਪਰ ਸੀਡਰ, ਖਿੱਚੀ ਜਾਂਦਾ ਕੰਮ ਚਾਚਾ। ਲਓ ਵੀ ਆਹ ਖੱਤਾ ਸਾਰਾ ਕੰਪਲੀਟ ਹੋ ਗਿਆ, ਹੁਣ ਆਪਾਂ ਵੜਨ ਲੱਗੇ ਦੂਜੇ ਖੇਤ 'ਚ। ਜੌਂਡੀਅਰ ਨੂੰ ਲੈ ਕੇ ਆਪਾਂ ਟਾਈਮ ਨਾਲ ਹੀ ਬੀਜ ਦੇਣੇ ਅੱਜ ਤਾਂ। ਹੈਂ ਦੇਖੋ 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 ਦੇਖੋ, ਚੱਲ ਚੱਲ ਚੱਲ, ਬਚਾ ਹੋ ਗਿਆ, ਬਚਾ ਰਹਿ ਗਿਆ, ਬਚਾ ਰਹਿ ਗਿਆ। ਉਹ ਤੀਜੇ ਖੇਤ 'ਚ ਟਰੈਕਟਰ ਸਾਈਡ ਤੇ ਗੇੜਾ ਲਵਾ ਕੇ ਇੱਧਰ ਆ ਗਿਆ, ਆਪਾਂ ਕੋਲੇ ਲੈ ਜਾਈਏ, ਰਿਓ ਪਾਉਣਾ ਵਾ, ਉਹ ਨੇੜੇ ਲੈ ਚੱਲਦੇ ਆ।
ਮਗਰ ਤਾਂ ਨਹੀਂ ਕੋ ਪਿਆ, ਦੇਖ ਲਾ। ਕਹੀ ਪਈ ਆ, ਕਹੀ ਚੱਕ ਜਾ ਕੇ। ਆਹ ਬੋਰੀ ਸਾਈਡ ਤੇ ਕਰ। ਅੱਧਾ ਕੰਮ ਕਰਦਾ ਤੂੰ ਦੇਵ। ਕਹੀ ਪਰੇ ਕਰ ਦੇ, ਇੱਧਰ ਕਰ ਦੇ ਕਹੀ ਨੂੰ, ਆਹ ਸਾਈਡ ਤੇ ਲਾ ਦੇ, ਇੱਧਰ ਇੱਧਰ ਲਾ ਦੇ। ਆ ਬੋਰੀ ਵੀ ਚੱਕ ਦੇ। ਆਹਾ ਨਹੀਂ ਆਹਾ, ਹਾਂ ਇੱਧਰ ਰੱਖ ਦੂਜੀ ਬੋਰੀ ਕੋਲੇ। ਲਓ ਵੀ ਉਹ ਨੇੜੇ ਰਹਿ ਚੱਲਦੇ ਆ ਤੇ ਚੱਲ ਕੇ ਰਿਓ ਦੀ ਬੋਰੀ ਖੋਲ ਕੇ ਰਿਓ ਪਾਉਣੇ ਆ। ਉਹ ਦੇਖੀ ਬਲੇਡ ਤਾਂ ਹੀ ਡੱਪਿਆ, ਇਹਦੇ ਉਹੀ ਕੰਮ ਨਾ ਹੋ ਜੇ। ਬਲੇਡ ਬੰਨਿਆ ਨਹੀਂ ਹੋਇਆ ਸੀ, ਬੰਨਤਾ ਸੀ ਨਹੀਂ।
ਮੈਂ ਬੰਨਤਾ। ਲੋ ਵੀ ਰਿਓ ਪਾਉਣ ਲੱਗਿਆ, ਇਹ ਚੱਲਿਆ ਰਿਓ ਲੈ ਕੇ।
ਲਿਓ ਨਹੀਂ ਰਿਓ।
ਰਿਓ ਆਓ ਹੁਣ ਪਾਉਣ ਦੇ। ਲੋ ਵੀ ਮਿੱਤਰੋ, ਰਿਓ ਪਾਤੀ, ਰਿਓ ਪਾਤੀ ਤੇ ਹੁਣ
ਆਹ ਖੇਤ ਵੀ ਕੰਪਲੀਟ ਕਰਤਾ, ਬਸ ਡੇਢ ਕੁ ਗੇੜਾ ਰਹਿ ਗਿਆ, ਉਹ ਅੱਧਾ ਗੇੜਾ ਪਿੱਛੇ ਰਹਿ ਗਿਆ ਬਸ, ਉਹ ਪੂਰਾ ਕਰਕੇ ਤੇ ਰੋਟੀ ਸਾਰਿਆਂ ਨੇ ਖਾ ਲਈ, ਚਾਚੇ ਨੇ ਖਾਣੀ ਆ। ਹੁਣ ਚਾਚੇ ਨੇ ਰੋਟੀ ਖਾਣ ਲਾ ਲੈਣਾ ਤੇ ਮੈਂ ਟਰੈਕਟਰ ਫੜ ਲੈਣਾ। ਇੱਕ ਆਹ ਖੱਤਾ ਰਹਿੰਦਾ, ਇੱਕ ਇਦੂ ਮੂਹਰਲਾ ਰਹਿੰਦਾ। ਤੇ ਮਹਿੰਦਰਾ ਦੀ ਰੈੱਡ ਹਾਰਸ ਦੀ ਨਾ ਜਿਹੜੀ ਚੋਕ ਹੁੰਦੀ ਆ ਬੰਦ ਕਰਨ ਵਾਲੀ, ਉਹਦੀ ਤਾਰ ਜਾਮ ਹੋ ਗਈ, ਖਣੀ ਤਾਰ ਟੁੱਟ ਗਈ ਉਹਦੀ। ਹੁਣ ਆਪਾਂ ਪੰਪ ਕੋਲੋਂ ਤਾਰ ਕੱਢਤੀ ਪੱਕੀ ਹੋਈ, ਹੁਣ ਗੇਅਰ ਤੇ ਹੀ ਬੰਦ ਕਰ ਦਈਦਾ ਇੱਕਦਮ ਕਲੱਚ ਛੱਡ ਕੇ, ਤੇ ਇਹਦੀ ਤਾਰ ਪਵਾਵਾਂਗੇ ਬਾਅਦ ਚ। ਬਸ ਆ ਮਾੜਾ ਜਿਹਾ ਖੇਤ ਰਹਿ ਗਿਆ। ਲਓ ਵੀ ਚੱਲੀ ਜਾਂਦਾ ਕੰਮ, ਕਹਿੰਦੇ ਚੌਥਾ ਗੇੜਾ ਖੇਤ ਦਾ। ਦੇਵ ਦਾ ਕਹਿੰਦੇ ਇੰਜਣ ਕੀਤਾ ਹੋਇਆ ਪਰਾਲੀ ਚਕਾ ਚਕਾ ਕੇ, ਇਕੱਠਾ ਜਿਹਾ ਹੋ ਗਿਆ। ਚਾਰ ਖਵਾ ਤੇ ਪਰੌਂਠੇ ਨਾਲ ਖਵਾਤਾ ਦਹੀਂ ਨਾਲ ਲੱਸੀ ਪਿਆ ਤੀ, ਹੁਣ ਢਿੱਡ ਆਫਰ ਗਿਆ। ਐ ਜ਼ੋਰ ਮਾਰਦਾ ਪੂਰਾ। ਇੱਧਰ ਟਰੈਕਟਰ ਵੀ ਜ਼ੋਰ ਮਾਰਦਾ, ਸੌ ਪੰਜਾਹ ਚੱਕਰ ਹੀ ਤੋੜਦਾ ਬਸ ਇਕੱਲੇ, ਬਾਕੀ ਓਕੇ ਚੱਲਦਾ ਇਹਨੂੰ ਪੂਰਾ ਵਧੀਆ। ਆਹ ਦੇਖ ਲਓ ਬਾਈ, ਵਧੀਆ ਦੇਈ ਜਾਂਦਾ। ਆਹ ਦੇਖੋ ਬਾਈ, ਇੰਜਣ ਕਰਾਇਆ ਪਿਆ ਜੀ ਇਹਦਾ। ਆਹ ਖੇਤ ਦਾ ਬਈ ਇੱਕ ਗੇੜਾ ਰਹਿ ਗਿਆ ਬਸ, ਤੇ ਚਾਚਾ ਬਹਿ ਗਿਆ। ਹੁਣ ਆਪਾਂ ਟਰੈਕਟਰ ਨੂੰ ਮੋਟਰ ਤੇ ਲੈ ਜਾਈਏ ਹੁਣ।
ਚਾਚਾ ਕਹਿੰਦਾ ਤੁਸੀਂ ਚਾਹ
ਤੇ ਚਾਹ ਪੀਓ ਕਹਿੰਦਾ, ਚਾਹ ਕਿੱਥੇ ਆ? ਉਹ ਭਈਆ ਉਧਰ ਬੋਤਲ ਚਾਹ ਦੀ। ਤੇ ਓਕੇ ਦੀ ਰਿਪੋਰਟ ਆ। ਦਸ ਵੱਜ ਕੇ ਚੌਂਤੀ ਮਿੰਟ ਹੋ ਗਏ, ਇੱਕ, ਦੋ ਤੇ ਤਿੰਨ, ਤਿੰਨ ਖੇਤ ਕਰਤੇ। ਸੱਤ ਚਾਲੀ ਤੇ ਸਟਾਰਟ ਹੋਏ ਸੀ, ਸੱਤ ਚਾਲੀ ਤੇ ਸੱਤ ਵੀਹ ਤੇ, ਸੱਤ ਵੀਹ ਤੇ।
ਸੱਤ ਵੀ
ਆ ਇੱਕ ਖੇਤ ਰਹਿ ਗਿਆ ਵੱਡਾ ਬਸ ਹੁਣ। ਰੈੱਡ ਹਾਰਸ ਦੀ ਵਿਚਾਰੇ ਦੀ ਤਾਰ ਟੁੱਟ ਗਈ। ਆ ਪੰਪ ਆ ਦੇਖੋ, ਆ ਪੰਪ ਕੋਲੋਂ ਇਹਦੀ ਆ ਸਿੱਧੀ ਤਾਰ ਖੋਲਤੀ ਆਪਾਂ ਹੁਣ।
ਪਲਾਸ
ਹੁਣ ਇਹ ਗੇਅਰ 'ਚ ਰੱਖ ਕੇ ਬੰਦ ਕਰਨਾ ਪੈਂਦਾ ਬਸ, ਇਹ ਕਰਨਾ ਪੈ ਗਿਆ ਇਹਦਾ।
ਪਲਾਸ ਪੇਚਕਸ।
ਰਿਓ ਦੀ ਬੋਰੀ ਖੋਲ ਲਈ ਤੇ ਕਣਕ ਦੀ ਖੋਲਣ ਲੱਗਿਆ ਇੱਕ। ਦੇਵ ਨੂੰ ਲੈਣ ਭੇਜਤਾ ਖਾਲੇ ਚੋਂ ਚਾਹ ਉੱਧਰ ਪਈ ਸੀ। ਆ ਆਉਂਦਾ ਮੁੰਡਾ ਚਾਹ ਲਈ। ਆਜਾ ਆਜਾ ਆਜਾ, ਪਰਾਲੀ ਖੰਡਾ ਖੰਡਾ ਤੇਰਾ ਧੂਆਂ ਕੱਢਤਾ ਅੱਜ। ਤੇ ਉਹ ਉੱਪਰ ਦੀ ਕਿਹੜਾ ਲਾ ਕੇ ਆਉਂਦਾ ਟਰੈਕਟਰ ਜਾਨੂੰ।
ਲਓ ਵੀ ਹੁਣ ਆਪਾਂ ਚੱਲਦੇ ਆਂ ਘਰ ਨੂੰ। ਦੇਵ, ਲੈਫਟ ਤਾਂ ਚੱਕ ਦੇ ਯਾਰ, ਕੀ ਕਰੀ ਜਾਂਦਾ? ਚੱਕ ਤੇ ਫੁੱਲ। ਬਸ ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਇੱਕ ਖੇਤ ਰਹਿ ਗਿਆ ਅੱਧਾ ਕ, ਬਸ ਕਰ ਦੇਣਾ ਚਾਚੇ ਨੇ ਕੰਪਲੀਟ। ਤੇ ਆਪਾਂ ਕਿਤੇ ਜਾਣਾ ਵਾ, ਤਾਂ ਕਰਕੇ ਸਾਜਰੇ ਆ ਗਏ ਸੀਗੇ, ਸਾਜਰੇ ਨਾਲ ਵਜਵਾਤੀ ਕਣਕ।